ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਇੱਕ ਵਾਰ ਫਿਰ ਸਵਾਲੀਆ ਨਿਸ਼ਾਨਾਂ ਦੇ ਘੇਰੇ ਦੇ ਵਿੱਚ ਹੈਗੀ ਆ। Phagwara ਵਿਖੇ ਅੱਜ ਫਿਰ ਤੋਂ ਜਿਹੜੀਆਂ ਆ ਉਹ ਗੋਲੀ ਚੱਲਣ ਦੀ ਜਿਹੜੀ ਆ ਖਬਰ ਸਾਹਮਣੇ ਆ ਰਹੀ ਹੈਗੀ ਆ। ਇੱਥੇ ਅ, ਜਿਹੜਾ ਦੇਰ ਸ਼ਾਮ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ ਜਦੋਂ ਈਸਟਵੁੱਡ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ ਜਿਹੜੀ ਆ ਉਹ ਗੋਲੀਬਾਰੀ ਕੀਤੀ ਜਾਂਦੀ ਹੈਗੀ ਆ। ਤੇ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਅ, ਉੱਥੇ ਥੋੜ੍ਹੀ ਜਿਹੜੀ ਬਹਿਸ ਜਿਹੜੀ ਆ ਉਹ ਹੁੰਦੀ ਹੈਗੀ ਆ, ਕਿਉਂਕਿ ਉੱਥੇ ਜਿਹੜਾ ਇੱਕ ਬਾਊਂਸਰ ਜੋ ਕਿ ਸੁਰੱਖਿਆ ਕਾਰਨਾਂ ਕਰਕੇ ਅ, ਨਿਯੁਕਤ ਕੀਤੇ ਗਏ ਹੈਗੇ ਆ, ਤੇ ਉਹ ਨੌਜਵਾਨਾਂ ਨਾਲ ਬਹਿਸ ਹੁੰਦੀ ਆ ਤਾਂ ਉਹ ਜਿਹੜੇ ਨੌਜਵਾਨ ਉਕਤ ਹੁੰਦੇ ਆ ਤੇ ਉਹ ਇੱਕ ਗੋਲੀ ਚਲਾ ਦਿੰਦੇ ਆ, ਜਿਹੜੇ ਕਿ ਉਸ ਅ, ਜਿਹੜਾ ਮੌਕੇ ਤੇ ਮੌਜੂਦ ਬਾਊਂਸਰ ਸੀਗਾ ਉਹਦੇ ਪੱਟ ਦੇ ਵਿੱਚ ਜਿਹੜੀ ਗੋਲੀ ਲੱਗਦੀ ਹੈਗੀ ਆ। ਅ, ਮਿਲੀ ਜਾਣਕਾਰੀ ਅਨੁਸਾਰ ਜਿਹੜਾ ਮੰਗਲਵਾਰ ਸ਼ਾਮ ਨੂੰ ਕੁਝ ਨੌਜਵਾਨ ਈਸਟਵੁੱਡ ਵਿਲੇਜ ਦੇ ਵਿੱਚ ਹੰਗਾਮਾ ਕਰ ਰਹੇ ਸੀ, ਜਿਹਨਾਂ ਨੂੰ ਰੋਕਣ ਲਈ ਜਦੋਂ ਬਾਊਂਸਰ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨਾਂ ਵੱਲੋਂ ਜਿਹੜੀ ਆ ਉਹ ਗੋਲੀ ਚਲਾ ਦਿੱਤੀ ਜਾਂਦੀ ਹੈਗੀ ਆ। ਤੇ ਗੋਲੀ ਅ, ਲੱਗਣ ਤੋਂ ਬਾਅਦ ਜਿਹੜਾ ਉਹ ਉਕਤ ਬਾਊਂਸਰ ਹੈਗਾ ਉਹਨੂੰ ਮੌਕੇ ਤੇ ਜਿਹੜਾ ਹੈਗਾ ਆ ਉਸ ਅ, ਇੱਕ ਨੇੜੇ ਦੇ ਜਿਹੜੇ ਹਸਪਤਾਲ ਵਿਖੇ ਉਹ ਲਿਜਾਇਆ ਜਾਂਦਾ ਹੈਗਾ ਆ, ਤੇ ਜਿਹਦੀ ਪਛਾਣ ਸੰਦੀਪ ਵਾਸੀ Phagwara ਵੱਲੋਂ ਜਿਹੜੀ ਅ, ਅ, Phagwara ਨਿਵਾਸੀ ਵਜੋਂ ਜਿਹੜੀ ਆ ਉਹ ਕੀਤੀ ਗਈ ਹੈਗੀ ਆ। ਤੇ ਡਾਕਟਰ ਨੇ ਦੱਸਿਆ ਕਿ ਗੋਲੀ ਉਹਦੇ ਪੱਟ ਵਿੱਚ ਲੱਗੀ ਆ ਤੇ ਉਹਦੀ ਜਿਹੜੀ ਹਾਲਤ ਆ ਉਹ ਸਥਿਰ ਜਿਹੜੀ ਆ ਉਹ ਬਣੀ ਹੋਈ ਹੈਗੀ ਆ। ਤੇ ਚਸ਼ਮਦੀਦ ਅ, ਦੀਦਾਂ ਦੇ ਅਨੁਸਾਰ ਜਿਹੜਾ ਗੋਲੀ ਚਲਾਉਣ ਵਾਲਾ ਨੌਜਵਾਨ ਹੈ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਆ। ਤੇ ਜਦੋਂ ਘਟਨਾ ਪੁਲਿਸ ਨੂੰ ਮਿਲਦੀ ਹੈ ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਉਹਨਾਂ ਵੱਲੋਂ ਆਪਣੀ ਜਿਹੜੀ ਜਾਂਚ ਪੜਤਾਲ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈਗੀ ਹੈ। ਤੇ ਜਿਹੜੇ ਸੀਸੀਟੀਵੀ ਕੈਮਰੇ ਹੈਗੇ ਆ ਉਹਨਾਂ ਨੂੰ ਅ, ਦੇਖਿਆ ਜਾ ਰਿਹਾ ਹੈਗਾ ਤੇ ਉਕਤ ਜਿਹੜੇ ਅਮ, ਹੈਗੇ ਆ ਦੋਸ਼ੀ ਅ, ਨੌਜਵਾਨ ਹੈਗੇ ਆ ਉਹਨਾਂ ਦੀ ਜਿਹੜੀ ਆ ਉਹ ਅ, ਪਛਾਣ ਕਰਕੇ ਜਿਹੜਾ ਆ ਗ੍ਰਿਫਤਾਰੀ ਜਿਹੜੀ ਆ ਕਰਨ ਦਾ ਦਾਅਵਾ ਵੀ ਜਿਹੜਾ ਆ ਜਲਦੀ ਤੋਂ ਜਲਦੀ ਪੁਲਿਸ ਵੱਲੋਂ ਕੀਤਾ ਗਿਆ ਹੈਗਾ ਆ। ਸੋ ਇੱਕ ਵਾਰ ਫਿਰ ਪੰਜਾਬ ਦੇ ਅੰਦਰ ਅ, ਜਿਹੜਾ ਹੈਗਾ ਆ ਅ, ਗੋਲੀਆਂ ਚੱਲਣ ਦੀ ਜਿਹੜੀ ਆਵਾਜ਼ ਮੁੜ ਤੋਂ ਜਿਹੜੀ ਆਈ, ਕਿਉਂਕਿ ਆਏ ਦਿਨ ਅਜਿਹੀਆਂ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਇਹ ਤੋਂ ਪਹਿਲਾਂ ਵੀ ਬਹੁਤ ਵੱਡੇ ਜਿਹੜੇ ਨਾਮਵਰ ਕਲਾਕਾਰ ਹੈਗੇ ਆ, ਨਾਮਵਰ ਖਿਡਾਰੀ ਹੋਏ ਆ, ਉਹਨਾਂ ਉੱਪਰ ਵੀ ਗੋਲੀਬਾਰੀ ਕਰਕੇ ਜਿਹੜਾ ਆ ਅ, ਉਹਨਾਂ ਨੂੰ ਮੌਤ ਦੇ ਜਿਹੜਾ ਘਾਟ ਉਤਾਰ ਦਿੱਤਾ ਗਿਆ। ਤੇ ਇੱਕ ਵਾਰ ਫਿਰ ਜਦੋਂ ਵੀ ਗੋਲਾਬਾਰੀ ਹੁੰਦੀ ਹੈ ਪੰਜਾਬ ਦੇ ਵਿੱਚ, ਪੰਜਾਬੀ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਵੀ ਵੱਸਦੇ ਹੈਗੇ ਆ ਤਾਂ ਜ਼ਰੂਰ ਅ, ਚਿੰਤਾ ਅ, ਤੇ ਜਿਹੜਾ ਇਹ ਇੱਕ ਤਰ੍ਹਾਂ ਦਾ ਮਾਹੌਲ, ਦਹਿਸ਼ਤ ਦਾ ਮਾਹੌਲ ਜਿਹੜਾ ਹੈ ਉਹ ਸਾਹਮਣੇ ਆ ਜਾਂਦਾ, ਕਿਉਂਕਿ ਹਰ ਕੋਈ ਚਿੰਤਤ ਹੈ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ। ਤੇ ਅਸੀਂ ਤਾਂ ਇਹ ਹੀ ਅ, ਪੰਜਾਬ ਸਰਕਾਰ ਅੱਗੇ ਔਰ ਪ੍ਰਸ਼ਾਸਨ ਵੱਲੋਂ ਇਹੀ ਆਪਾਂ ਤਾਂ ਮੰਗ ਰੱਖ ਸਕਦੇ ਹਾਂ ਕਿ ਜਿਹੜੇ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਹੈਗੀ ਆ, ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਉਹਨੂੰ ਜਲਦ ਤੋਂ ਜਲਦ ਰੋਕ ਕੇ ਜਿਹੜਾ ਹੈਗਾ ਆ ਉਹ ਉਹ ਰੋਕਿਆ ਜਾਣਾ ਚਾਹੀਦਾ ਤਾਂ ਕਿ ਪੰਜਾਬ ਜਿਹੜਾ ਆ ਇੱਕ ਸ਼ਾਂਤਪੂਰਨ ਜਿਹੜਾ ਸੂਬਾ ਬਣ ਕੇ ਆਪਣੀ ਤਰੱਕੀ ਦੇ ਰਾਹ ਤੇ ਜਿਹੜਾ ਹੈ ਲਗਾਤਾਰ ਉਹ ਅੱਗੇ ਵੱਧ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹੋਈ ਹੈ ਜੀ?
ਯਾਰ ਵੀਰੇ, ਮੈਨੂੰ ਕੁਝ ਨਹੀਂ ਪਤਾ ਲੱਗਾ ਹਲੇ, ਮੈਂ ਵੀ ਉੱਪਰ ਹੀ ਗਿਆ ਸੀਗਾ, ਮੈਨੂੰ ਕੁਝ ਪਤਾ ਹੀ ਨਹੀਂ ਲੱਗਾ ਹਲੇ ਕੁਝ ਵੀ ਯਾਨੀ ਕਿ।
ਅੱਛਾ ਜੀ।
ਕੀ ਤੁਹਾਡਾ ਲੜਕਾ ਇੱਥੇ ਬਾਊਂਸਰ ਹੈ ਜੀ?
ਹਾਂਜੀ ਹਾਂਜੀ,
ਜੀ, ਕਿੰਨੇ ਸਮੇਂ ਤੋਂ ਸਰ ਇੱਥੇ ਈਸਟਵੁੱਡ 'ਚ ਕੰਮ ਕਰ ਰਿਹਾ?
ਇਹ ਕਾਫੀ ਸਮੇਂ ਤੋਂ ਆ ਜੀ।
ਅੱਛਾ, ਕੀ ਨਾਮ ਕੀ ਲੜਕੇ ਦਾ?
ਕੀ ਨਾਮ ਕੀ ਸਰ ਲੜਕੇ ਦਾ?
ਤੁਹਾਡੇ ਬੇਟੇ ਦਾ ਅੰਕਲ ਜੀ ਨਾਮ ਕੀ ਹੈ?
ਕੀ ਨਾਮ ਕੀ?
ਯਾਰ ਭਾਜੀ, ਹਲੇ ਮੈਨੂੰ ਕੁਝ ਪਤਾ ਨਹੀਂ ਹੈਗਾ, ਮੈਂ ਬਹੁਤ ਪਰੇਸ਼ਾਨ ਆ।
ਜੀ, ਕਿੰਨੀ ਇਹ ਇਹ ਬ- ਬੱਚਾ ਠੀਕ ਹੈ?
ਠੀਕ, ਮੈਨੂੰ ਕੋਈ ਸਮਝ ਨਹੀਂ ਲੱਗਦੀ ਪਈ, ਮੈਂ ਬਹੁਤ ਪਰੇਸ਼ਾਨ ਜਿਹਾ ਹਲੇ ਵੀਰੇ।
ਬੱਚਾ ਠੀਕ ਹੈ ਜੀ?
ਮੇਰਾ ਨਾ ਦਿਮਾਗ ਅਹ, ਬਹੁਤ ਪਰੇਸ਼ਾਨ ਆ ਹਲੇ।
ਬੱਚਾ ਠੀਕ ਹੈ ਉਹਦਾ? ਬੱਚਾ ਠੀਕ ਹੈ ਉਹਦਾ? ਬੱਚਾ ਠੀਕ ਹੈ ਜੀ?
ਇਹ ਕਿੰਨੀ ਕੋਈ ਗੋਲੀ ਗੋਲੀ ਚੱਲੀ ਗਈ?
ਗੋਲੀ ਚੱਲੀ ਤਾਂ ਹੈਗੀ ਇੱਥੇ ਗੋਲੀ ਵਾਰ ਗਈ ਆ, ਵੈਰੀਫਾਈ ਕਰਨ ਦੇ ਆ।
ਸਰ, ਕੀ ਕਾਰਨ ਕੀ ਸਮ- ਅਹ ਆਇਆ ਸਾਹਮਣੇ ਗੋਲੀ ਚੱਲਣ ਦਾ?
ਕੋਈ ਪੁਰਾਣਾ ਵਰਕਰ ਸੀਗਾ ਜੀ ਉਹਨਾਂ ਦੇ ਉਹਦੇ ਨਾਲ ਕੋਈ ਬਹਿਸਬਾਜ਼ੀ ਹੋਈ ਹੈ ਇੱਥੇ।
ਅੱਛਾ ਜੀ।
ਕਹਿੰਦੇ ਪੁਰਾਣੀ ਲਾਗ ਡਾਕ ਸੀਗੀ ਉਹਨੇ, ਕਹਿੰਦੇ ਪਹਿਲੇ ਵੀ ਲੜਾਈ ਹੋਈ ਸੀ।
ਇੱਥੇ ਕੋਈ ਵਰਕਰ ਸੀਗਾ ਪਹਿਲਾਂ, ਉੱਥੇ ਕਰਕੇ ਹੋਈ ਹੈ।
ਇਹ ਬਾਉਂਸਰ
ਪਰ ਸਾਹਮਣੇ ਗੱਲ ਜਿਹੜੀ
ਕਿਹਨਾਂ ਨਾਲ ਹੋਈ ਹੈ?
ਬਾਉਂਸਰ ਹੀ ਸੀਗਾ ਉਹ ਵੀ ਲੜਕਾ?
ਆ ਰਹੀ ਉਹ ਤਿੰਨ ਮਹੀਨੇ ਪੁਰਾਣੀ ਕੋਈ ਰੰਜਿਸ਼ ਹੈ ਜਿਹੜੀ ਜਿਸ ਬਾਰੇ ਗੱਲਬਾਤ ਆ ਰਹੀ ਹੈ ਸਾਹਮਣੇ।
ਨਹੀਂ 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 ਕੋਈ ਪੁਰਾਣੀ ਇੰਨੀ ਵੀ ਨਹੀਂ, ਥੋੜੀ ਜਿਹੀ ਗੱਲ ਦੀ ਹੈ।
ਤੇ ਸਰ, ਜਿਹੜੀ ਗੋਲੀ ਲੱਗੀ ਬਾਉਂਸਰ ਤੇ ਲੱਗੀ ਹੈ?
ਮੌਨਸਰ ਦੇ ਲੱਗੀ, ਸੰਦੀਪ ਕੁਮਾਰ ਦੇ ਪੱਟ ਤੇ ਲੱਗੀ।
ਸਰ, ਹਾਲਤ ਕਿੱਦਾਂ ਉਹਦੀ?
ਕਿੰਨੀ ਕਿੰਨੀ ਕੁ ਉਮਰ ਹੈ ਜੀ ਉਹਦੀ?
ਪੈਂਤੀ ਸਾਲ ਦੀ ਹੋਈ।
ਪੈਂਤੀ ਕੁ ਸਾਲ ਉਮਰ ਹੈ। ਸਰ, ਹਾਲਤ ਕਿੱਦਾਂ ਹੈ ਉਹਦੀ?
ਠੀਕ ਹੈ ਫਿਰ।
ਇਹ ਕਿਸ ਜਗ੍ਹਾ ਦੇ ਵਿੱਚ ਗੋਲੀ ਚੱਲੀ ਹੈ?
ਆਹ ਸਾਈਕਲ ਸਟੈਂਡ ਤੇ ਹੈ ਜੀ।
ਕੀ ਜਗ੍ਹਾ ਦਾ ਨਾਮ ਕੀ ਹੈ?
ਈਸਟਵੁੱਡ
ਜੀ।
ਤੇ ਸਰ, ਬੰਦੇ ਹਮਲਾਵਰ ਕਾਹ ਚ ਆਏ ਸੀਗੇ?
ਕਾਰ ਤੇ ਆਏ ਨੇ।
ਕਿਹੜੀ ਕਿਹੜੀ ਕਾਰ ਸੀ, ਪਤਾ ਲੱਗਾ ਸਰ?
ਕਾਰ ਆਈ ਟਵੰਟੀ ਕਾਰ ਆ, ਵੇਖਦੇ ਆ ਹੁਣ ਚੱਲੀ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਤੇ ਸਰ ਇੰਨੀ
ਸੀ ਫੁਟੇਜ ਚੈੱਕ ਕਰ ਰਹੇ ਆ ਅਫਸਰ ਉੱਪਰ।
ਤੇ ਸਰ ਇੰਨੀ ਸਿਕਿਉਰ
ਚਲਾਨ ਵਾਲਾ ਗੋਲੀ ਕੌਣ ਸੀਗਾ, ਕੀ ਨਾਮ ਹੈ ਉਹਨਾਂ ਦਾ?
ਨਹੀਂ, ਅਜੇ ਨਹੀਂ ਪਤਾ ਲੱਗਾ, ਵੈਰੀਫਾਈ ਕਰ ਰਹੇ।
ਸਰ, ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਪਿਸਟਲ ਕਿੱਦਾਂ ਗਈ ਅੰਦਰ?
ਕਿੰਨੇ ਵਜੇ ਦੀ ਘਟਨਾ ਸਰ? ਘਟਨਾ ਕਿੰਨੇ ਕੁ ਵਜੇ ਦੀ ਹੈ? ਤੁਹਾਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਹੈ?
ਵੇਖੋ ਜੀ, ਜਿੱਦਾਂ ਤੁਸੀਂ ਆਏ ਹੋ, ਮੈਂ ਵੀ ਇਸੇ ਤਰ੍ਹਾਂ ਇਨਫੋਰਮੇਸ਼ਨ ਮਿਲੀ ਤੇ ਆਇਆ। ਬਾਕੀ ਵੈਰੀਫਾਈ ਕਰ ਹੋ ਗਿਆ, ਡੇਢ ਘੰਟਾ ਹੋ ਗਿਆ।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਏ, ਕਿੰਨੀ ਦੇਰ ਹੋ ਗਈ ਹੈ?
ਸਰ, ਇੱਕ ਸਵਾਲ ਹੈ, ਈਸਟਵੁੱਡ ਇੰਨਾ ਚੱਲਦਾ, ਇੱਥੇ ਲੋਕ ਪਰਿਵਾਰਾਂ ਨਾਲ ਆਉਂਦੇ, ਫੈਮਲੀਆਂ ਨਾਲ ਆਉਂਦੇ ਆ, ਪਰ
ਡੇਢ ਕੁ ਘੰਟੇ।
ਹੂੰ ਹੂੰ
ਇੱਥੇ ਕੋਈ ਸਿਕਿਉਰਿਟੀ ਪਰਪਸ ਨਹੀਂ ਹੈ। ਕਿਵੇਂ ਸਮਝਦੇ ਇਸ ਚੀਜ਼ ਨੂੰ ਕਿ ਅੰਦਰ ਹੀ ਗੋਲੀ ਚੱਲ ਜਾਣੀ?
ਪਰ ਉਹ ਹੈਗਾ, ਉਹ ਸਾਈਕਲ ਸਟੈਂਡ ਤੇ ਚੱਲੀ, ਇੱਧਰਲੇ ਬੰਨੇ ਨਹੀਂ ਚੱਲੀ ਉਹ ਪਿਛਲੇ ਬੰਨੇ।
ਪਰ ਨਹੀਂ ਸਰ, ਅੰਦਰ ਉਹ ਗਏ ਤਾਂ ਇੱਧਰ ਹੀ ਹੋਣਗੇ ਨਾ, ਜਿੱਥੇ ਨਾਲ ਚੱਲੀ ਤਾਂ ਅੰਦਰ ਆ, ਕਿਤੇ ਨਾ ਲੋਕਾਂ 'ਚ ਡਰ ਪੈਦਾ ਹੁੰਦਾ ਜੀ।
ਦੇਖੋ ਜੀ, ਵੈਰੀਫਾਈ ਕਰ ਰਹੇ ਆ, ਜੇ ਕਰ ਰਿਹਾ ਸਭ ਤੋਂ ਪਹਿਲਾਂ ਤੁਹਾਡੇ
ਜੇ ਲਾਅ ਐਂਡ ਆਰਡਰ ਦੇ ਵੀ ਵੱਡੇ ਸਵਾਲ ਖੜੇ ਹੁੰਦੇ ਆ।
ਹਾਂਜੀ, ਕਰਦੇ ਆ ਜੀ, ਸ਼ੇਅਰ ਕਰਦੇ ਆ ਤੁਹਾਡੇ ਨਾਲ ਜੋ ਪਤਾ ਲੱਗਦਾ ਤਾਂ ਅਸੀਂ ਰੇਟ ਕਰਨ ਚੱਲੇ ਜੀ।
ਸੀਸੀਟੀਵੀ ਖੰਗਾਲ ਰਹੇ ਨੇ ਤੇ
ਤੇ ਉਸ ਲੜਕੇ ਦਾ ਪਤਾ ਲੱਗਾ ਕਿੱਥੇ ਦਾਖਲ ਆ ਉਹ ਲੜਕਾ?
ਹਾਂਜੀ ਹਾਂਜੀ, ਜੌਲ ਹਸਪੀਟਲ ਆ ਦਾਖਲ।
ਸਰ, ਖੋਲ ਵਗੈਰਾ ਮਿਲ ਗਿਆ ਪਤਾ ਗੋਲੀ ਦਾ?
ਹਾਂਜੀ ਹਾਂਜੀ, ਕੋਲ ਇੱਕੋ ਹੀ ਕੋਲ ਹੈ, ਇੱਕੋ ਹੀ ਗੋਲੀ ਲੱਗੀ,
ਕਿੰਨੇ ਖੋਲ ਸਰ ਬਰਾਮਦ ਹੋਏ? ਇੱਕ ਖੋਲ ਬਰਾਮਦ ਹੋਇਆ।
ਇੱਕੋ ਗੋਲੀ ਚੱਲੀ ਹੈ?
ਇੱਕੋ ਹੀ
ਇਹ ਸਰ, ਇਹ ਲੜਕਾ ਰਹਿਣ ਵਾਲਾ ਕਿੱਥੇ ਦਾ ਜੀ?
ਇੱਕ ਤੇ ਤੇ ਸਿਰਫ ਲੱਗੀ ਹੈ।
ਜਿਹਦੇ ਲੱਗੀ ਹੈ ਜੀ, ਹਦੀਆਬਾਦ ਦਾ ਫੋੜੇ ਦਾ।
ਜ਼ਹਰੀਆਬਾਦ ਦਾ ਰਹਿਣ ਵਾਲਾ।
ਹਾਂਜੀ।
ਕੀ ਰੰਜਿਸ਼ ਕੀ ਦੱ- ਦੱਸੀ ਉਹਨੇ?
ਕੋਈ ਰੰਜਿਸ਼ ਨਹੀਂ, ਇੱਥੇ ਸਰਵਿਸ ਕਰਦਾ ਸੀ ਔਰ ਆਪਸ ਵਿੱਚ ਕੋਈ ਮਾੜੀ ਮੋਟੀ ਬਹਿਸ ਹੋਈ ਉਹਨਾਂ ਦੀ ਆਪਸ ਵਿੱਚ।
ਜੀ।
ਬਾਕੀ ਇੱਕ ਰੌਂਡ ਹੈ।
ਸਰ, ਕਿੰਨੇ ਰਾਉਂਡ ਫਾਇਰ ਹੋਏ ਆ?
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਿੱਥੇ ਲੱਗੀ ਕਿੱਥੇ ਗੋਲੀ?
ਕਾਰਨ ਹੁਣ ਮਿਲਾਂਗੇ ਤਾਂ ਤਾਂ ਹੀ ਚੱਲਿਆ, ਸਟੇਟਮੈਂਟ ਲੈਣ ਚੱਲਿਆ ਮੈਂ, ਦੇਖਦਾ ਕੀ ਕਰਨਾ।
ਠੀਕ ਹੈ।